ਕਿਉਂਕਿ ਅੱਜ ਕੱਲ੍ਹ ਭਾਰਤ-ਪਾਕ ਵਿਚਕਾਰ ਹੋਈਆਂ ਲੜਾਈਆਂ ਦੀ ਗੱਲ ਚੱਲ ਰਹੀ ਹੈ, ਖਾਸ ਕਰਕੇ 1965 ਦੀ ਜੰਗ, ਇਸੇ ਸਬੰਧ ਵਿੱਚ ਕੁਝ ਪੰਜਾਬੀ ਅਖਬਾਰਾਂ ਵਿੱਚ ਗੁਰਦਾਸਪੁਰ ਤੋਂ ਇੱਕ ਖਬਰ ਛਪੀ ਹੈ... ਇਸ ਖਬਰ ਉੱਪਰ ਗੌਰ ਕਰਨ ਦੀ ਲੋੜ ਹੈ... ਇਸ ਵਿੱਚ 1971 ਦੀ ਲੜਾਈ ਦਾ ਜ਼ਿਕਰ ਹੈ, ਜਿਸ ਦੌਰਾਨ ਜੰਮੂ ਕਸ਼ਮੀਰ ਵਿੱਚ ਸਿੱਖ ਰੈਜੀਮੈਂਟ ਦੀ 9ਵੀਂ ਬਟਾਲੀਅਨ ਤਾਇਨਾਤ ਸੀ... ਇਸ ਬਟਾਲੀਅਨ ਨੂੰ 9 ਸਿੱਖ ਵਜੋਂ ਵੀ ਜਾਣਿਆ ਜਾਂਦਾ ਸੀ... ਇਸ ਲੜਾਈ 'ਚ 9 ਸਿੱਖ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ... ਰਿਟਾਇਰਡ ਆਨਰੇਰੀ ਕੈਪਟਨ ਦੌਲਤ ਸਿੰਘ ਨੇ ਉਹ ਗੰਭੀਰ ਰੂਪ 'ਚ ਜ਼ਖਮੀ ਹੋਣ ਤੋਂ ਬਾਵਜੂਦ ਆਪਣਾ ਫਰਜ਼ ਨਿਭਾਉਂਦੇ ਰਹੇ ਸਨ... ਬਾਅਦ 'ਚ ਜੂਨ 1984 ਵੇਲੇ ਦਰਬਾਰ ਸਾਹਿਬ ਤੇ ਫੌਜੀ ਹਮਲੇ ਦੇ ਰੋਸ ਵਜੋਂ 9 ਸਿੱਖ ਵਿੱਚ ਸਭ ਤੋਂ ਪਹਿਲੀ ਬਗਾਵਤ ਦੀ ਘਟਨਾ ਸਾਹਮਣੇ ਆਈ ਸੀ... ਬਾਅਦ 'ਚ ਇਸੇ ਤਰ੍ਹਾਂ ਦੀ ਬਗਾਵਤ ਕਈ ਹੋਰ ਪਲਟਨਾਂ ਵਿੱਚ ਅਤੇ ਸਿੱਖ ਰੈਜੀਮੈਂਟਲ ਸੈਂਟਰ ਰਾਮਗੜ੍ਹ ਵਿੱਚ ਵੀ ਹੋਈ ਸੀ... ਇਸ ਬਗਾਵਤ ਵਿੱਚ ਹਿੱਸਾ ਲੈਣ ਵਾਲੇ ਅਤੇ ਭਗੌੜੇ ਹੋਏ ਜਵਾਨਾਂ ਖਿਲਾਫ ਸਖਤ ਫੌਜੀ ਕਾਰਵਾਈ ਵੀ ਹੋਈ ਸੀ... ਪਰ 9 ਸਿੱਖ ਨੂੰ ਡਿਸਬੈਂਡ ਕਰ ਦਿੱਤਾ ਗਿਆ ਸੀ, ਯਾਨੀ ਇਸ ਬਟਾਲੀਅਨ ਨੂੰ ਭੰਗ ਕਰਨ ਦਾ ਫੈਸਲਾ ਲਿਆ ਗਿਆ ਸੀ... ਆਨਰੇਰੀ ਕੈਪਟਨ ਦੌਲਤ ਸਿੰਘ ਅਤੇ ਕੁਝ ਹੋਰ 9 ਸਿੱਖ ਦੇ ਜਵਾਨਾਂ ਨੇ ਇਹ ਮੰਗ ਕੀਤੀ ਹੈ ਕਿ 9 ਸਿੱਖ ਨੂੰ ਮੁੜ ਤੋਂ ਬਹਾਲ ਕਰਕੇ ਇਸ ਦੀ ਸਥਾਪਨਾ ਕੀਤੀ ਜਾਏ... ਇਹ ਮੰਗ ਪੁਰਾਣੇ ਸਿੱਖ ਰੈਜੀਮੈਂਟ ਦੇ ਅਫਸਰਾਂ ਨੇ ਵੀ ਅੱਗੇ ਕੀਤੀ ਹੈ... ਇਸ ਪਲਟਨ ਨੇ 1971 ਜੰਗ ਵਿੱਚ ਅਹਿਮ ਭੂਮਿਕਾ ਨਿਭਾਈ ਸੀ... ਕਿਉਂਕਿ 1984 ਦੀਆਂ ਘਟਨਾਵਾਂ ਨੂੰ ਸਹੀ ਦ੍ਰਿਸ਼ਟੀਕੋਣ 'ਚ ਦੇਖਣ ਦੀ ਲੋੜ ਹੈ... 9 ਸਿੱਖ ਦੀ ਬਹਾਲੀ ਦੀ ਮੰਗ ਉੱਪਰ ਜ਼ਰੂਰ ਗੌਰ ਕਰਨਾ ਚਾਹੀਦਾ ਹੈ... ਜੋ 1984 'ਚ ਹੋਇਆ, ਉਹ ਉਸ ਵੇਲੇ ਦੇ ਹਾਲਾਤਾਂ ਦੀ ਮਜਬੂਰੀ ਸੀ... ਇਸ ਦਾ ਫੌਜ ਉੱਤੇ ਵੀ ਡੂੰਘਾ ਅਸਰ ਪਿਆ ਅਤੇ ਇਸ ਘਟਨਾ ਦਾ ਖਮਿਆਜ਼ਾ ਸਿਰਫ ਇਸ ਬਟਾਲੀਅਨ 9 ਸਿੱਖ ਨੂੰ ਨਹੀਂ ਭੁਗਤਣਾ ਚਾਹੀਦਾ... ਮੈਨੂੰ ਯਾਦ ਹੈ ਕਿ 1984 ਤੋਂ ਬਾਅਦ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੇ ਦੱਸਿਆ ਸੀ ਕਿ ਸਿੱਖ ਜਵਾਨਾਂ ਨੇ ਕਿੰਨ੍ਹਾਂ ਹਾਲਾਤਾਂ 'ਚ ਉਸ ਵੇਲੇ 1984 'ਚ ਬਗਾਵਤ ਕੀਤੀ ਸੀ... ਇਸ ਮਹਾਨ ਯੋਧੇ, ਜਿਸ ਨੇ 1965 ਦੀ ਜੰਗ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਉਸ ਦੀ ਯਾਦ ਵਿੱਚ 9 ਸਿੱਖ ਨੂੰ ਮੁੜ ਬਹਾਲ ਕਰ ਦੇਣਾ ਚਾਹੀਦਾ ਹੈ...